188 ਤੋਂ ਬਾਅਦ ਕਹਿੰਦੇ ਆ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ ਮੈਂ ਅਜੋਰੇ ਤੇ ਗੱਲ ਨਹੀਂ ਕਰਾਂਗਾ ਕਿ ਇਹ ਦੇ ਵਿੱਚ ਸਰਕਾਰ ਦਾ ਕੀ ਇਹ ਮੈਨਡੇਟ ਕੀ ਕਾਰਨ ਰਹਾ ਕਿ ਇੰਨੀ ਤਬਾਹੀ ਹੋਈ ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ ਇਹਦੂ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ ਮੈਂ ਤਾਂ ਨਹੀਂ ਕਵਾਂਗਾ ਕਿ ਇਹ ਜਾਣ ਬੁੱਝ ਕੇ ਕਿਸੇ ਨੇ ਕਰਵਾਇਆ ਹੈ ਲੇਕਿਨ ਹਾਂ ਅਸੀਂ ਕਸੂਰਵਾਰ ਜ਼ਰੂਰ ਆ ਪਰ ਇਹਦੇ ਬਾਰੇ ਜਿਹੜੀ ਚਰਚਾ ਹੈ ਉਹ ਹੜਾ ਤੋਂ ਬਾਅਦ ਗੱਲ ਕਰਾਂਗੇ ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਆ ਚਾਹੇ ਉਹ ਕਿਸੇ ਪਾਰਟੀ ਦਾ ਵਸਿੰਦਾ ਹੈ ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ ਅੱਜ ਨੁਕਤਾਚੀਨੀ ਦਾ ਸਮਾਂ ਨਹੀਂ ਸਮਾਂ ਉਹ ਤੇ ਉਹ ਕਰਾਂਗੇ ਜ਼ਰੂਰ ਕਰਾਂਗੇ ਨਲਕੀਆਂ ਦੱਸਾਂਗੇ ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ਼ ਮੰਨਦਾ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ ਜੋ ਨੁਕਸਾਨ ਹੋਇਆ ਉਰੀ ਪਰਮਾਈ ਦੇ ਆਸੇ ਤਿਲ ਫੁੱਲ ਭੇਟਾ ਸੇਵਾ ਕਰ ਕਿੰਨਾ ਯੋਗਦਾਨ ਕਰਦੇ ਮੈਨੂੰ ਗੱਲ ਕਰ ਲੈਂਦੇ ਯਾਰ ਅਮਰੀਕਾ ਲੰਦੋ ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ ਔਰ ਉਹਨਾਂ ਨੇ ਕਿਹਾ ਕੀ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਵਾਂਗੇ। ਸੋ ਇਹ ਵੀ ਕੱਲ ਲੁਧਿਆਣੇ ਕੀਤੀ। ਪਰ ਅੱਜ ਇੱਥੇ ਕਾਫੀ ਵੱਡਾ ਸੰਯੋਗ ਸਾਨੂੰ ਮਿਲਿਆ ਹੈ। ਤਕਰੀਬਨ ਤਕਰੀਬਨ ਲੋਕਾਂ ਨੇ ਕਿਹਾ ਕਿ ਅਸੀਂ 70 ਤੋਂ 80 ਲੱਖ ਰੁਪਏ ਦਾ ਜਿਹੜਾ ਸਮਾਨ ਹੈ, ਸਮਾਨ ਹੈ। ਉਹ ਅਸੀਂ ਇਨ੍ਹਾਂ ਹਲਕਿਆਂ ਨੂੰ ਜਾਂ ਹੜਪੀੜਿਤ ਜਗਾਵਾ ਤੇ ਪਹੁੰਚੋਂ ਦਾ ਅੱਜ ਵਾਅਦਾ ਤੇ ਪਰਨ ਕਰਦੇ ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਟੇਲ ਫੁੱਲ ਪੇਟਾ ਆਵੀਆਂ ਜੇਬਾਂ ਦੀਆਂ ਤਨਖਾਹਾਂ ਆਪਦੀਆਂ ਨਿੱਜੀ ਕਮਾਈ ਤੋਂ ਜੋ ਰਾਹੁਲ ਗਾਂਧੀ ਦੇ ਆਦੇਸ਼ ਹੈ ਕਿ ਤੁਸੀਂ ਬਾਹਰ ਨਿਕਲ ਕੇ ਇਹ ਕੰਮ ਕਰਨਾ ਤੇ ਉਹ ਅੱਜ ਸਾਨੂੰ ਇੱਥੇ ਸਾਡੀ ਲੀਡਰਸ਼ਿਪ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਹੈ ਕਿ ਅਸੀਂ ਇਹ ਕਰਾਂਗੇ ਇਹਦੇ ਨਾਲ ਨਾਲ ਔਜਲਾ ਸਾਹਿਬ ਦਾ ਜਿਹੜਾ ਅਖਤਿਆਰੀ ਫੰਡ ਹੋਏਗਾ ਜਿੱਥੇ ਉਹ ਡਿਜਾਸਟਰ ਦੇ ਅਧੀਨ ਲੱਗ ਸਕਦਾ ਹੈ 50 ਹੋਵੇ 60 ਹੋਵੇ 25 ਹੋਵੇ ਉਹ ਵੀ ਇਹਨਾਂ ਨੇ ਆਲਰੇਡੀ ਕੀਤਾ ਵੀ ਹੈ ਤੇ ਹੋਰ ਵੀ 50 ਲੱਖ ਰੁਪਇਆ ਜਿਹੜਾ ਜਿੰਨਾ ਵੀ ਹੋਏਗਾ ਜਿੰਨਾ ਵੀ ਦੇ ਸਕਦੇ ਹੋਣਗੇ ਜਿਨ੍ਹਾਂ ਦੀਆਂ ਲਿਮਿਟਸ ਹੋਣੀਆਂ ਉਹ ਅਸੀਂ ਆਉਣ ਵਾਲੇ ਸਮੇਂ 'ਚ ਦੇਾਂਗੇ ਇਹਦੇ ਮੁਤਲਕ ਅਸੀਂ 5-6 ਬੰਦਿਆਂ ਦੀ ਕਮੇਟੀ ਬਣਾਈ ਹੈ ਖੜ ਰਾਹਤ ਕੋਆਰਡੀਨੇਸ਼ਨ ਕਮੇਟੀ ਇਹ ਸਾਰੀਆਂ ਚੀਜ਼ਾਂ ਨੂੰ ਸਮਾਨ ਨੂੰ ਪ੍ਰੋਕਿਊਰ ਕਰੇਗਾ ਬਾਜ਼ਾਰ ਚੋਂ ਲਏਗੀ ਜਿਹਦੇ ਵਿੱਚ ਅਸ਼ੂਨੀ ਪੱਪੂ ਜੀ ਐ ਸੱਚਰ ਜੀ ਐ ਸਾਡੇ ਨੱਕੀ ਜੀ ਐ ਕਾਉਂਸਲਰ ਵਿਕਾਸ ਸੋਨੀ ਜੀ ਐ ਸੁਨੀਲ ਗੱਤੀ ਜੀ ਐ ਅਜਨਾਲਾ ਸਾਹਿਬ ਤੇ ਨਾਲ ਹੀ ਜਿਹੜਾ ਥੱਲੇ ਪਹੁੰਚਾਉਣ ਦਾ ਕੰਮ ਉਹਦੇ ਵਿੱਚ ਸਾਡੇ ਐਮਪੀ ਸਾਹਿਬ ਹੈਗੀ ਐ ਸਰਕਾਰੀਆ ਸਾਹਿਬ ਐ ਅਜਨਾਲਾ ਸਾਹਿਬ ਐ ਆਪਦੇ ਆਪ ਦੇ ਜਿੱਥੇ ਹਲਕੇ ਕਿਉਂਕਿ ਅੱਜ ਰਾਜਾ ਸੰਸੀ ਤੇ ਅਜਨਾਲੇ ਦੀ ਅਜੇ ਦਿੱਕਤ ਆਈ ਦੀ ਐ ਤੇ ਬਾਕੀ ਸਾਡੇ ਸਾਰੇ ਕਾਉਂਸਲਰ ਸਰਬਾਨ ਇਹ ਵੀ ਨਾਲ ਜਾ ਕੇ ਲੀਡਰ ਸਹਿਬਾਨ ਉਹਨਾਂ ਹਲਕਿਆਂ ਦੇ ਵਿੱਚ ਇਹ ਰਾਹਤ ਦਾ ਜਿਹੜਾ ਸਮਾਨ ਹੈ ਲੋਕਾਂ ਦੀ ਮਦਦ ਆ ਕੰਮ ਕਰਾ। ਸੋ ਇਸ ਕਰਕੇ ਅੱਜ ਦੀ ਇਹ ਮੀਟਿੰਗ ਸੱਦੀ ਗਈ ਹੈ। ਆਉਣ ਵਾਲੇ ਦਿਨਾਂ ਚ ኦਪਰੇਸ਼ਨਲ ਕਮੇਟੀ ਜਿਹੜੀ ਹੋਊਗੀ ਉਹ ਅਸੀਂ ਸਾਰੇ ਆਪਦੇ ਪੇਜ ਵਗੈਰਾ ਤੇ ਵੀ ਪਾ ਦੇਾਂਗੇ। ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਨਾ ਹਲਕਿਆਂ ਦੇ ਵਿੱਚ ਉਹ ਉਹਨਾਂ ਲੋਕਾਂ ਨਾਲ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਅੱਜ ਇੱਕ ਖੇਤੀਬਾੜੀ ਮੰਤਰੀ ਆਏ ਹੋਏ ਨੇ ਸ਼ਿਵਰਾਜ ਚੋਹਾਨ 6 ਮੈਂਬਰ ਆਫ ਪਾਰਲੀਮੈਂਟ ਅਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਤਕਰੀਬਨ 6 ਵਜੇ ਲੇਟ ਹੋ ਗਏ ਆ ਮਿਲਦੇ ਆ ਉਹਨਾਂ ਨੂੰ ਜਿਹਦੇ ਚ ਅਸੀਂ ਡਿਮਾਂਡ ਰੱਖੀ ਏ ਕਾਫੀ ਚੀਜ਼ਾਂ ਅਸੀਂ ਮੈਮੋਰੰਡਮ ਤਿਆਰ ਰੱਖਿਆ ਏ ਕਿ ਐਵੇਂ ਢੀੜਾ ਮਾਰਨ ਦਾ ਗਵਰਨਰ ਸਾਹਿਬ ਢੀੜਾ ਮਾਰ ਕੇ ਕਿਸ਼ਤੀ ਤੇ ਚੜ ਗਏ ਮਾਨ ਸਾਹਿਬ ਆ ਗਏ ਉਹ 4-5 ਸਵਾਰੀਆਂ ਢੋ ਲੈਂਦੀ ਉਹਨੋਂ ਤੱਕ ਬੰਦਿਆਂ ਨੂੰ ਕੱਢ ਲੈਂਦੀ ਉਹਦਾ ਕੋਈ ਫਾਇਦਾ ਨਹੀਂ ਤੁਸੀਂ ਦੇਖ ਹੀ ਰਹੇ ਹੋ ਸਾਡੇ ਹਸਤੇ ਰਾਹਤ ਪੈਕੇਜ ਕੀ ਏ ਪਸ਼ੂ ਰੜ ਗਏ ਸਾਡੇ ਮਰ ਗਏ ਕੈਜ਼ੁਐਲਟੀਜ਼ ਹੋ ਗਿਆ ਬੰਦੇ ਮਰ ਗਏ ਬੱਚੇ ਮਰ ਗਏ ਤਿੰਨ ਬੱਚੇ ਤਾਂ ਲੁਧਿਆਣੇ ਚ ਮਰ ਗਏ ਪਾਣੀ ਦੀ ਮਾਰ ਦੇ ਨਾਲ ਇੱਥੇ ਕਈ ਮਰ ਗਏ ਸੈਂਕੜੇ ਸਾਡੇ ਲੱਖਾਂ ਦੀ ਤਦਾਦ ਚ ਸਾਡੀ ਜ਼ਮੀਨ ਜਿਹੜੀ ਹੈ ਕੋਠੇ ਡਿੱਗ ਪਏ ਪੰਪ ਸਾਡੇ ਬਹਿ ਗਏ ਟਿਊਬਲ ਬਹਿ ਗਏ ਸੋ ਕਾਫੀ ਸਾਡਾ ਨੁਕਸਾਨ ਹੋ ਗਿਆ ਮਕਾਨਾਂ ਦਾ ਘਰਾਂ ਦਾ ਜਿਹਦੇ ਵਿੱਚ ਅਸੀਂ ਡਿਮਾਂਡ ਚ ਰੱਖੀ ਐ ਕੀ ਘਰ ਦੇ ਲਈ ਪ੍ਰਤੀ ਲੱਖ ਰੁਪਇਆ ਤੁਸੀਂ ਕਮ ਸੇ ਕਮ ਕਿਉਂਕਿ ਕੋਠਾ ਅੱਜ ਕੱਲ ਮਹਿੰਗਾ ਹੀ ਨਹੀਂ ਹੈ ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ ਕੁਝ ਪੰਜਾਬ ਦੀ ਸਰਕਾਰ ਦੇਵੇ ਕੁਝ ਸੈਂਟਰ ਸਰਕਾਰ ਦੇਵੇ ਏਵੇਂ ਅਸੀਂ 50000 ਪਸ਼ੂ ਦੇ ਬਾਰੇ ਗੱਲ ਕੀਤੀ ਹੈ ਕਿ ਘੱਟੋ ਘੱਟ 50000 ਪਸ਼ੂ ਦਾ ਕਿਉਂਕਿ ਅੱਜ ਕੱਲ ਜੇ ਮੱਝ ਵੀ ਲੈਣੀ ਹੋਵੇ ਤਾਂ ਲੱਖ ਰੁਪਏ ਦੀ ਜਿੱਥੇ ਨੁਕਸਾਨ ਹੋਇਆ ਏਵੇਂ ਸਾਡਾ ਹੈਗਾ ਕਿ ਘੱਟੋ ਘੱਟ ਲੱਖ ਰੁਪਇਆ ਕਿਉਂਕਿ ਲੱਖ ਰੁਪਏ ਇਸ ਕਰਕੇ ਨਹੀਂ 50000 ਨਾਲ ਵੀ ਚੱਲ ਜਾਂਦੇ ਕਿਉਂਕਿ ਅਜੇ ਪਾਣੀ ਨਹੀਂ ਝੋਨੇ ਦੀ ਫਸਲ ਮਰ ਗਈ ਹੈ ਤੇ ਰੇਤ ਆ ਗਿਆ ਰੇਤ ਚੱਕਣਾ ਵੀ ਹੈ